ਮੈਨੂੰ ਕੋਈ ਦੱਸ ਦੋ ਮੇਰਾ ਪੁੱਤ ਕਿੱਥੇ ਆ। ਹਾਏ ਮੈਨੂੰ ਕੋਈ ਦੱਸ ਦੋ। ਸਾਨੂੰ ਕਿਤੇ ਨਹੀਂ ਲੱਭ ਰਿਹਾ, ਸਾਡੀ ਹੈਲਪ ਕੀਤੀ ਜਾਵੇ। ਸਾਨੂੰ ਕੋਈ ਵੀ ਦੇਖ ਕੇ ਦੱਸ ਦੇਵੇ ਸਾਡਾ ਪੁੱਤ ਕਿੱਥੇ ਆ।
ਤੇ ਪੀੜਤ ਮਾਂ ਰੋ ਰੋ ਕੇ ਗਲੀ ਗਲੀ, ਪਿੰਡ ਪਿੰਡ ਆਪਣੇ ਗੁੰਮਸ਼ੁਦਾ ਹੋਏ ਪੁੱਤਰ ਨੂੰ ਲੱਭ ਰਹੀ ਹੈ। ਮਾਂ ਰੋ ਰੋ ਕੇ ਗਲੀ ਮੁਹੱਲੇ ਉਸ ਦੇ ਪੋਸਟਰ ਚਿਪਕਾ ਰਹੀ ਹੈ ਤਾਂ ਕਿ ਕੋਈ ਉਹਨਾਂ ਦੇ ਗੁਆਚੇ ਪੁੱਤਰ ਨੂੰ ਦੇਖੇ ਤਾਂ ਉਸ ਦੀ ਖਬਰ ਪਰਿਵਾਰ ਤੱਕ ਪਹੁੰਚਾ ਸਕੇ।
ਹਾਏ ਮੈਨੂੰ ਕੋਈ ਦੱਸ ਦੋ ਮੇਰਾ ਪੁੱਤ ਕਿੱਥੇ ਆ। ਹਾਏ ਮੈਨੂੰ ਕੋਈ ਦੱਸ ਦੋ, ਮੈਨੂੰ ਕੋਈ ਟੋ ਮੇਲਾ ਲਾ ਦੋ ਮੇਰੇ ਪੁੱਤ ਦਾ।
ਜੀ ਚੁੱਪ ਕਰ।
ਹਾਏ ਹਾਏ ਮੈਂ ਨਹੀਂ ਅਸੀਂ ਨਹੀਂ ਰਹਿ ਸਕਦੀ ਉੱਥੇ ਬਿਨਾਂ। ਹਾਏ ਕਿੱਦਾਂ ਭੁੱਖਾ ਤੇ ਆਇਆ ਫਿਰਦਾ ਹੋਊਗਾ।
ਅੱਜ ਕਿੰਨੇ ਦਿਨ ਹੋ ਗਏ? ਪੰਜ ਦਿਨ ਹੋ ਗਏ ਆ।
ਹਾਏ ਹਾਏ ਮੇਰਾ ਪੁੱਤ ਘਰੇ ਕਿੱਥੇ ਤੁਰਿਆ ਫਿਰਦਾ।
ਵੀ ਪੰਜ ਦਿਨ ਹੋ ਗਏ ਅੱਜ ਗਏ ਨੂੰ।
ਹਾਏ ਤੂੰ ਘਰੇ ਆ ਜਾ। ਹਾਏ ਮੰਮੀ, ਹਾਏ ਮੇਰਾ ਪੁੱਤ ਘਰੇ ਆ ਜਾ। ਹਾਏ ਹਾਏ।
ਇਹ ਬੇਵਸ ਮਾਂ ਕਪੂਰਥਲਾ ਦੇ ਪਿੰਡ ਪੱਡਾ ਬੇਟ ਦੀ ਵਸਨੀਕ ਹੈ, ਜਿਸ ਦਾ ਪੁੱਤਰ ਕਰੀਬ ਤਿੰਨ ਦਿਨ ਤੋਂ ਘਰ ਨਹੀਂ ਮੁੜਿਆ। ਪੀੜਤ ਔਰਤ ਮੁਤਾਬਕ ਉਸ ਦੇ ਪੁੱਤਰ ਦੀ ਦਿਮਾਗੀ ਹਾਲਤ ਠੀਕ ਨਹੀਂ ਹੈ ਅਤੇ ਉਹ ਮੰਗਲਵਾਰ ਨੂੰ ਬਿਨਾਂ ਕੁਝ ਦੱਸੇ ਪੁੱਛੇ ਘਰੋਂ ਚਲਿਆ ਗਿਆ, ਪਰ ਹੁਣ ਤੱਕ ਵੀ ਵਾਪਸ ਨਹੀਂ ਪਰਤਿਆ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਜੇਕਰ ਉਹਨਾਂ ਨੂੰ ਗੁੰਮਸ਼ੁਦਾ ਨੌਜਵਾਨ ਬਾਰੇ ਕੋਈ ਵੀ ਜਾਣਕਾਰੀ ਮਿਲਦੀ ਹੈ ਤਾਂ ਉਹ ਉਹਨਾਂ ਨਾਲ ਸੰਪਰਕ ਕਰ ਸਕਦਾ ਹੈ।
ਭੈਣ ਜੀ, ਜਿਹੜਾ ਤੁਹਾਡਾ ਬੱਚਾ ਗੁੰਮ ਹੋਇਆ, ਇਹ ਕੀ ਉਹਨਾਂ ਦਾ ਨਾਂ, ਕਿੰਨੀ ਕੁ ਉਮਰ ਆ?
ਉਹਦਾ ਨਾਮ ਹੈਗਾ ਬਲਜਿੰਦਰ ਸਿੰਘ, ਅਠਾਰਾਂ ਉੱਨੀ ਸਾਲਾਂ ਦਾ ਜੀ ਹੈਗਾ ਵਾ।
ਕਦੋਂ ਗਿਆ ਘਰੋਂ?
ਇਹ ਮੰਗਲਵਾਰ ਦਾ ਗਿਆ ਹੋਇਆ ਘਰੋਂ।
ਗੁੱਸੇ ਕੱਸੇ ਹੋ ਕੇ ਗਏ ਆ?
ਨਹੀਂ ਜੀ, ਨਾ ਗੁੱਸੇ ਆ ਨਾ ਕੁਛ ਨਹੀਂ ਹੋਇਆ, ਸਿਰਫ ਥੋੜ੍ਹਾ।
ਦਿਮਾਗੀ ਪਰੇਸ਼ਾਨ ਆ?
ਹਾਂਜੀ, ਥੋੜਾ ਦਿਮਾਗੋਂ ਪਰੇਸ਼ਾਨ।
ਤੇ ਪਹਿਲੋਂ ਵੀ ਅਗ- ਚੱਲ ਜਾਂਦੇ ਸੀਗੇ?
ਨਹੀਂ ਜੀ, ਕਦੀ ਨਹੀਂ ਕਿਤੇ ਗਿਆ, ਇੱਥੇ ਪਿੰਡ 'ਚ ਹੀ ਰਹਿੰਦਾ ਹੁੰਦਾ ਸੀ।
ਅੱਛਾ,
ਪਿੰਡ 'ਚ ਹੀ ਇੱਥੇ ਚੱਲ ਜਾਣਾ, ਘਰੋਂ ਬਾਹਰ ਆ ਜਾਣਾ ਘਰੇ, ਇੱਥੇ ਕੁ ਚੱਲ ਜਾਣਾ, ਘਰੇ ਫੇਰ ਚੱਲ ਜਾਣਾ। ਕਿਤੇ ਨਹੀਂ ਦੂਰ ਨੇੜੇ ਗਿਆ ਕਦੀ ਵੀ, ਪਿੰਡੋਂ ਬਾਹਰ ਨਹੀਂ ਕਦੀ ਗਿਆ। ਇਹ ਪਹਿਲਾ ਚਾਂਸ ਹੈ ਜੀ ਸਾਡੇ ਨਾਲ ਹੋਇਆ।
ਤੇ ਤੁਸੀਂ ਫਿਰ ਉਹਦੀ ਭਾਲ ਕੀਤੀ ਹੈ?
ਹਾਂਜੀ, ਅਸੀਂ ਬਹੁਤ ਲੱਭ ਰਹੇ ਹਾਂ, ਸਾਨੂੰ ਕਿਤੇ ਨਹੀਂ ਲੱਭ ਰਿਹਾ। ਸਾਡੀ ਹੈਲਪ ਕੀਤੀ ਜਾਵੇ। ਸਾਨੂੰ ਕੋਈ ਵੀ ਦੇਖ ਕੇ ਦੱਸ ਦੇਵੇ ਸਾਡਾ ਪੁੱਤ ਕਿੱਥੇ ਆ।
ਪੁਲਿਸ ਰਿਪੋਰਟ ਕਰਾਈ ਹੈ ਤੁਸੀਂ?
ਹਾਂਜੀ, ਕਰਵਾਈ ਆ। ਸਾਨੂੰ ਉਹਨਾਂ ਨੇ ਵੀ ਨਹੀਂ ਕੁਝ ਦੱਸਿਆ ਹੈਗਾ, ਸਾਡੇ ਕੋਲ ਹੀ ਪੱਲੇ ਪਾਉਣ ਦੇ।
ਗਾਂਧੀ ਜਰਾ ਕੁ ਬੰਦ ਕਰ ਲਵਾਂ।
ਸਾਡੇ
ਪਰਿਵਾਰ ਦਾ ਕੋਈ ਫੋਨ ਨੰਬਰ ਬੋਲ ਦਿਓ।
ਪਰਿਵਾਰ ਦਾ ਅਠੱਤਰ ਅੱਠ ਤਿਰਾਸੀ ਪਝੱਤਰ ਦੋ ਪਚਾਨਵੇਂ, ਇਹ ਮੇਰੇ ਛੋਟੇ ਬੇਟੇ ਦਾ ਨੰਬਰ ਹੈ ਜੀ। ਕਿਸੇ ਨੂੰ ਵੀ ਪਤਾ ਲੱਗਦਾ, ਸਾਡੀ ਕੋਈ ਵੀ ਮਦਦ ਕੀਤੀ ਜਾਵੇ। ਕੋਈ ਵੀ ਸਾਨੂੰ ਜ਼ਰੂਰੀ ਸੂਚਨਾ ਦੇਵੇ ਵੀ ਸਾਡਾ ਪੁੱਤ ਕਿੱਥੇ ਆ। ਕਿਸੇ ਨੂੰ ਵੀ ਦਿਸਦਾ, ਸਾਨੂੰ ਕੋਈ ਵੀ ਦੱਸ ਦੇਵੇ, ਬਸ ਛੇਤੀ ਤੋਂ ਛੇਤੀ ਦੱਸੇ।
ਤੇ ਪਰਿਵਾਰ ਵੱਲੋਂ ਰੇਲਵੇ ਸਟੇਸ਼ਨਾਂ, ਗੁਰੂ ਘਰਾਂ ਤੇ ਹੋਰ ਥਾਵਾਂ ਤੇ ਤਲਾਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਹਾਲੇ ਤੱਕ ਵੀ ਨੌਜਵਾਨ ਦਾ ਕੋਈ ਥੌ ਠਿਕਾਣਾ ਨਹੀਂ ਮਿਲ ਸਕਿਆ। ਉਧਰ ਪਰਿਵਾਰ ਦਾ ਇਲਜ਼ਾਮ ਹੈ ਕਿ ਪੁਲਿਸ ਕੋਲ ਰਿਪੋਰਟ ਕਰਵਾਉਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਉਹਨਾਂ ਦੀ ਕੋਈ ਮਦਦ ਨਹੀਂ ਕੀਤੀ ਗਈ।
ਬਿਆਸ ਅਤੇ ਰਈਏ ਗਏ ਸੀ, ਬਾਬਾ ਬਕਾਲਾ, ਇੱਧਰ ਸਾਰਾ ਘੁੰਮ ਆਂਦਾ, ਕਿਤੇ ਨਹੀਂ ਲੱਭਾ।
ਤੇ ਪੁਲਿਸ ਕੋਲੋਂ ਸਹਾਇਤਾ ਮੰਗੀ ਤੁਸੀਂ, ਰਿਪੋਰਟ ਕਰਾਈ ਹੈ?
ਰਿਪੋਰਟ ਕਰਾਈ, ਉਹਨਾਂ ਨੇ ਅਜੇ ਤੱਕ ਕੁਛ ਨਹੀਂ ਦੱਸਿਆ ਜੀ।
ਠੀਕ ਹੈ, ਤੇ ਕੀ ਅਪੀਲ ਕਰਨੀ ਚਾਹੁੰਦੇ ਹੋ ਤੁਸੀਂ?
ਜਿੱਥੇ ਵੀ ਜਿਸ ਜਿਸ ਨੂੰ ਵੀ ਦਿਖੇ ਤਾਂ ਉਹ ਹੈ ਨਾ ਉਹ ਨੰਬਰ 'ਤੇ ਫੋਨ ਕਰ ਦੇਵੇ।
ਕੀ ਤੁਹਾਡਾ ਫੋਨ ਨੰਬਰ ਆ?
ਅਠੱਤਰ ਅੱਠ ਤਰਿਆਸੀ ਪਝੱਤਰ ਦੋ ਸੌ ਪਚਾਨਵੇਂ।
ਤਾਂ ਅਕਸਰ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਜਿੱਥੇ ਨੌਜਵਾਨ ਮੁੰਡੇ ਜਾਂ ਕੁੜੀਆਂ ਜਾਂ ਫਿਰ ਬੱਚੇ ਅਚਾਨਕ ਗਾਇਬ ਹੋ ਜਾਂਦੇ ਨੇ। ਹਾਲਾਂਕਿ ਇਸ ਪਰਿਵਾਰ ਨੇ ਸ਼ੱਕ ਜਤਾਇਆ ਹੈ ਕਿ ਕਿਧਰੇ ਉਹਨਾਂ ਦੇ ਬੱਚੇ ਨੂੰ ਗੁੱਜਰਾਂ ਨੇ ਬੰਦੀ ਨਾ ਬਣਾ ਲਿਆ ਹੋਵੇ, ਪਰ ਫਿਰ ਵੀ ਇਹ ਮਾਮਲਾ ਜਾਂ ਅਜਿਹੇ ਦੂਜੇ ਮਾਮਲੇ ਬੇਹੱਦ ਪੈਚੀਦਾ ਜਾਪਦੇ ਨੇ, ਕਿਉਂਕਿ ਮਨੁੱਖੀ ਤਸਕਰੀ ਦੇ ਮਾਮਲੇ ਛੋਟੇ ਨਹੀਂ ਹੁੰਦੇ, ਜਿਸ ਦੀ ਬੜੇ ਹੀ ਡੂੰਘਾਈ ਦੇ ਨਾਲ ਜਾਂਚ ਕਰਨ ਦੀ ਜ਼ਰੂਰਤ ਹੈ। ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ, Central Punjab TV.